ਫਿਰ ਐਂ ਦੱਸੋ, ਹੁਣ ਇਹ ਲੈ ਮੈਂ ਝੰਡਾ ਲਾਤਾ ਤੇ ਹੁਣ ਤੁਹਾਡੀ ਮੰਨ ਲਈ, ਕਹਿੰਦਾ ਹਾਂ ਮੰਨ ਲਈ। ਮੈਂ ਕਿਹਾ ਹੁਣ ਮੇਰੀ ਮੰਨੋ। ਕਹਿੰਦਾ ਦੱਸੋ। ਮੈਂ ਕਿਹਾ ਝਾੜੂ ਵਾਲੇ ਲਾਓ ਸਾਰੇ। ਗੱਲ ਨਹੀਂ ਔੜੀ। ਮੁੜ ਕੇ ਲਿਆ ਕੇ ਆ ਐਂਡ ਦੇ ਵਿੱਚ ਕੱਲੇ ਜੱਟ ਨੇ ਸਿੱਧੂ ਮੂਸੇਵਾਲੇ ਦੇ ਮੁਕਾਬਲੇ ਕੋਲੇ। ਮੇਰੇ ਘਰੇ ਗਿਆ ਸੀ, ਮੇਰੀ ਧੀ ਬਿਮਾਰ ਸੀ, ਸਾਹ ਹੁੰਦਾ ਸੀ, 5100, ਮੈਨੂੰ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਮੇਰੀ ਧੀ ਦੀ ਇਲਾਜ ਕਰਾ ਲਿਆ ਇਹ। ਤੇ ਇਹੋ ਜਿਹਾ ਕਿਹੜਾ ਬਣ ਜੂ ਯਾਰ? ਸਿੱਧੂ ਵਰਗਾ ਨਹੀਂ ਬਣ ਸਕਦਾ ਕੋਈ, ਕੋਈ ਮਰਜ਼ੀ ਕੋਈ ਕਹੀ ਜਾਵੇ। ਤੇ 5100 ਰੁਪਏ ਮੈਨੂੰ ਐ ਨਹੀਂ ਪਤਾ ਲੱਗਿਆ ਕਿਹੜੇ ਵੇਲੇ, ਮੈਨੂੰ ਤਾਂ ਪਤਾ ਨਹੀਂ ਸੀ ਬਾਈ, 5100 ਰੁਪਏ ਮੇਰੀ ਧੀ ਦੇ ਇਲਾਜ ਵਾਸਤੇ ਦੇ ਕੇ ਆਇਆ ਉਹ ਬੰਦਾ। ਤੇ ਹਜੇ ਇਹ ਲੀਡਰ ਕਹਾਉਂਦੇ ਆ, ਆ ਬਾਣੀਆ ਜਿਹੜਾ ਕਹਿੰਦੇ ਐਂ ਕਦੋਂ ਫਲਾਣਾ ਕਹਿੰਦੇ, ਦੰਦਾਂ ਵਾਲਾ ਦਾ ਇਲਾਜ ਨਹੀਂ ਹੁੰਦਾ ਇਲਾਕੇ 'ਚ ਤੇ ਬੜਾ ਫਿਰਦਾ। ਇਹਨਾਂ ਕੱਲੀਆਂ ਟੱਟੀਆਂ ਦਾ ਇਹਨਾਂ ਉਹ ਆਏ, ਉਹ ਲੇਵਲ ਜ਼ਿਆਦਾ ਨੇ ਉਹਦਾ, ਉਹ ਤਾਂ ਸਾਡੇ ਪਿੰਡ ਵੀ ਕਰਦੇ ਆ। ਸਾਡੇ ਪਿੰਡ ਕੱਲ੍ਹ ਫੋਟੋ ਪਾਈ ਆ, ਸਾਡੇ ਪਿੰਡ ਦੇਖ ਲਓ ਹੁਣ ਜਾ ਕੇ, ਖਿਆਲੇ ਅੱਡੇ ਤੋਂ ਉਤਰੇਗਾ ਤੂੰ, ਹੁਣ ਸੁਣੀਂ ਬਾਈ, ਖਿਆਲੇ ਅੱਡੇ ਤੋਂ ਉਤਰ ਕੇ ਠੇਕੇ ਪਰਲੇ ਪਾਸੇ 2 ਕਿਲੋਮੀਟਰ, 2 ਕਿਲੋਮੀਟਰ ਨਾਲ ਐ ਮੁੜ ਕੇ ਨਾਲ ਖਾਸ ਬੜਾ ਸੁਵਿਧਾ ਕੇਂਦਰ ਉੱਤੇ ਲਿਖਿਆ ਹੋਇਆ ਜਨ ਸਮਾਨ, ਪਤਾ ਨਹੀਂ ਕਲਿਆਣ ਕੀ ਲਿਖਿਆ। ਤੇ ਬਾਈ ਹੁਣ ਕੇ ਉਹਨੂੰ ਪੁੱਛਣੀ ਵੀ ਇਹ ਲੋਕਾਂ ਦਾ ਕੰਮ ਹੈ, ਇਹ ਦੱਸ ਫਿਰ ਕੀ ਕਰੂ ਸਰਕਾਰ ਇਹ? ਇਹਨਾਂ ਤੋਂ ਸਾਢੇ ਤਿੰਨ ਸਾਲ ਹੋ ਗਏ, ਇਹਨਾਂ ਤੋਂ ਕੁਛ ਹੋਇਆ ਨਹੀਂ, ਹੁਣ ਕੀ ਕਰ ਦੂ ਇਹ? ਹੁਣ ਬਾਪੂ ਨੇ ਫੈਸਲਾ ਤਾਂ ਇਹ ਲਿੱਤਾ ਵੀ ਅਸੀਂ ਚੋਣ ਲੜਾਂਗੇ, ਅਸੀਂ ਫਾਈਲਾਂ ਕਢਾਵਾਂਗੇ। ਉਹ ਮੈਂ ਕਿਹਾ ਬਾਪੂ ਰਹਿਣ ਦੇ, ਫਾਈਲਾਂ ਨਿਕਲਦੀਆਂ ਹੁੰਦੀਆਂ ਭਲੇ ਬੰਦਿਆਂ ਤੋਂ, ਭਲੇ ਬੰਦਿਆਂ ਤੋਂ ਨਿਕਲਦੀਆਂ, ਚੋਰਾਂ ਤੋਂ ਕਦੇ ਨਿਕਲਦੀਆਂ। ਅੱਧੇ ਚੋਰ ਤੇਰੇ ਨਾਲ ਹੈ ਖੜੇ ਆ ਹੁਣ, ਅੱਧੇ ਚੋਰ ਉਹ ਸਰਕਾਰ 'ਚ ਨੇ, ਤੇਰੀ ਫਾਈਲ ਨਿਕਲੀ।
ਜਿਹੜੇ ਅੱਜ ਤਿੰਨ ਗੀਤ ਰਿਲੀਜ਼ ਹੋਣੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਵੇਂ?
ਅੱਜ ਗੀਤ ਰਿਲੀਜ਼ ਹੋਣੇ ਨੇ ਸਿੱਧੂ ਬਾਈ ਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖ ਬਾਈ, ਮੈਨੂੰ ਪਤਾ ਨਹੀਂ, ਮੇਰਾ ਖੂਨ ਦੇਣਾ ਹੈ।
ਅੱਛਾ, ਬਲੱਡ ਡੋਨੇਟ ਕੀਤਾ ਤੁਸੀਂ?
ਹਾਂ।
ਠੀਕ ਹੈ।
ਸਾਡੇ ਘਰੇ ਕਹਿਣਾ ਕੀ ਚਾਹੁੰਦਾ? ਮੈਂ ਤਾਂ ਕਹਿੰਦਾ ਆ ਦੁਬਾਰੇ ਆ ਜਾ ਓਏ, ਇਹੋ ਜਿਹੇ ਬੰਦੇ ਥੋੜ੍ਹੀ ਮੁੜਦੇ ਹੁੰਦੇ ਨੇ। ਮੈਂ ਯਾਰ ਮੇਰੀ ਗੱਲ ਸੁਣੋ ਤੁਸੀਂ ਖੜੇ, ਜੇ ਮੈਂ ਅੱਜ ਮੈਂ ਕਹਿੰਦਾ ਵੀ ਗੁਰੂ ਤੇਗ ਬਹਾਦਰ ਤੁਸੀਂ ਆ ਜਾਓ, ਸ਼੍ਰੀ ਗੁਰੂ ਅਰਜਨ ਦੇਵ, ਲੈ ਹੁਣ ਇੱਕ ਹੋਰ ਸੁਣ ਲੈ, ਸੁਣਾ ਦਿੰਦਾ ਤੂੰ। ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਦਿਹਾੜਾ ਹੁਣ ਲੰਘ ਗਿਆ ਨਾ, ਆਪਾਂ ਸਾਰੇ ਹੀ ਜਾਣਦੇ ਹਾਂ। ਕੋਈ ਮੈਂ ਅਨਪੜ੍ਹ ਤਾਂ ਨਹੀਂ, ਮੈਂ ਸਹੀ ਗੱਲ ਕਹਿੰਦਾ, ਥੋੜ੍ਹਾ ਪੜ੍ਹਿਆ ਮੈਂ, 10 ਕੁ ਪੜ੍ਹਿਆ, ਬੜਾ ਵੱਡਾ ਗ੍ਰੈਜੂਏਟ ਨਹੀਂ। ਉਹਨੂੰ ਜਿਹਨੇ ਸ਼ਹੀਦ ਕਰਾਇਆ ਸ਼੍ਰੀ ਗੁਰੂ ਅਰਜਨ ਦੇਵ ਨੂੰ, ਅੱਜ ਸਾਡੇ ਚੋਂ ਆ ਖੜੇ, ਕਿੰਨੇ ਖੜੇ ਹੋਏ? 50 ਖੜੇ ਹੋ, 40 ਉੱਥੇ ਮੱਥਾ ਟੇਕਦੇ ਜਾ ਕੇ ਉਹ ਲਾਲਾਂ ਵਾਲੇ ਪੀਰ ਦੇ। ਸਭ ਤੋਂ ਵੱਡਾ ਹੱਥ ਉਹਨਾਂ ਦਾ ਸੀ। ਸਖੀ ਸਰਵਰ ਕਹਾਉਂਦੇ ਸੁਲਤਾਨ, ਤੁਸੀਂ ਕਹਾਣੀ ਕੱਢ ਕੇ ਪੜ੍ਹਿਓ ਕਦੇ। ਜਿਹਨੇ ਸਾਡੇ ਗੁਰੂ ਨੂੰ ਸ਼ਹੀਦ ਕਰਾਇਆ, ਉਹਦੇ ਅਸੀਂ ਮੱਥਾ ਟੇਕਦੇ ਜਾ ਕੇ। ਕੀ ਕਰਾਂਗੇ? ਇੱਧਰੋਂ ਮੈਂ ਸਿੱਧੂ ਨੂੰ ਵੋਟਾਂ ਪਾਉਣਾ, ਦੂਜੇ ਪਾਸੇ ਮੈਂ ਮਰਵਾਉਣਾ, ਤੇ ਇੱਥੇ ਕੀ ਹੈ? ਇੱਥੇ ਸਟਾਰ ਲਾ ਕੇ ਵਿੱਚੋਂ ਬਾਈ ਵੀ ਚੱਲ ਸੌਰੀ, ਗਲਤੀ ਮੰਨਦਾ, ਸਾਹਿਬ ਜੀ ਆ ਗਏ। ਇੱਥੇ ਸਟਾਰ ਲਾ ਕੇ ਇੱਥੇ ਹੁਣ ਉਹ ਦੇਈ ਜਾਂਦੇ ਨੇ ਪੂਰੀਆਂ ਵੀ ਅਸੀਂ ਤਾਂ ਲੰਘਣ ਨਹੀਂ ਦਿੰਦੇ, ਅੱਜ ਫੁੱਟ ਲੰਘਣ ਨਹੀਂ ਦਿੰਦੇ। ਬਾਈ ਫਿਰ ਉਹਦੇ ਫੁੱਟ ਕਿੱਧਰ ਭੱਗ ਗਈ ਤੁਹਾਡੀ? ਗੱਲ ਤਾਂ ਇਹ ਪੁੱਛਦਾ ਬਾਈ, ਪੰਜਾਬੀ 'ਚ ਗੱਲ ਹੈ ਯਾਰ, ਮੈਂ ਕਿਹੜਾ ਸਿੱਧੀਆਂ ਦੇਣਾ ਧਾਰਨਾ, ਮੈਂ ਤਾਂ ਸਰੇਆਮ ਕਹਿੰਦਾ ਮੈਨੂੰ ਗੋਲੀ ਮਾਰ ਦੇਣਗੇ।
ਇੱਥੇ ਬਾਈ ਡੱਕਾ ਨਹੀਂ, ਸਿੱਕਾ ਚੱਲਦਾ ਜੀ ਨਾ, ਸਿੱਕਾ ਹੀ ਚੱਲਦਾ। ਇਹ ਤਾਂ ਬਸ ਮਾਂ ਦਾ ਪੁੱਤ ਇਹੋ ਜਿਹਾ ਸੀ, ਜਿਹੜਾ ਬੋਲ ਗਿਆ, ਗਾ ਗਿਆ, ਸਿਰਾ ਲਾ ਗਿਆ, ਉਹਨੇ ਆਉਣਾ ਨਹੀਂ, ਦੁਬਾਰੇ ਜੰਮਣਾ ਨਹੀਂ ਤੇ ਕਿਸੇ ਨੇ ਖੜਨਾ ਨਹੀਂ।
ਸੱਚ ਕਹਿ
ਅੱਜ ਹਾਂ, ਅੱਜ ਚਾਹੇ ਇੱਥੇ ਬਾਪੂ ਸਾਡਾ ਖੜਾ ਹੋ ਜੇ, ਉਹਨੂੰ ਇਹ ਜਿੱਤਣ ਨਹੀਂ ਦੇਣਾ ਇਹਨਾਂ ਨੇ। ਲੈ ਗਾਰੰਟੀ ਲਿਖ ਕੇ ਦੇਣਾ, ਇੱਥੇ ਕੰਧ ਤੇ ਲਿਖ ਦੇਣਾ, ਕਰ ਜਾ ਕੇ ਓਏ, ਜਾ ਕੇ ਓਏ। ਸਾਹਮਣੇ ਲਿਖ ਕੇ ਜਾਊਂ, ਐ ਨਹੀਂ।
ਠੀਕ ਹੈ, ਬਸ ਵੀਡੀਓ ਬਣ ਰਹੀ ਹੈ।
ਹਾਂ, ਚਾਕ ਕੰਧ ਤੇ ਲਿਖ ਕੇ ਜਾਊਂਗਾ ਵੀ ਬਾਪੂ ਕਿਤੇ ਮਰਜ਼ੀ ਚੋਣ ਲਾਣੀ, ਤੈਨੂੰ ਤਾਂ ਨਹੀਂ ਜਿੱਤਣ ਦਿੰਦੇ। ਫੇਰ ਤਾਂ ਪੋਲ ਖੁੱਲ੍ਹ ਜਾਣੀ ਐ। ਜਦੋਂ ਪੋਲ ਹੀ ਖੁੱਲ੍ਹ ਗਈ, ਜਦੋਂ ਪੋਲ ਹੀ ਖੁੱਲ੍ਹ ਗਈ, ਫਿਰ ਪੱਲੇ ਕੀ ਰਹਿ ਗਿਆ?
ਠੀਕ ਹੈ।